ਸਤਿ ਸ਼੍ਰੀ ਅਕਾਲ ਜੀ। ਤਾਂ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਦਸਵੀਂ ਕਲਾਸ ਦੇ ਮੈਪਸ ਦੇ ਬਾਰੇ। ਦਸਵੀਂ ਕਲਾਸ ਦੇ ਬੋਰਡ ਦੇ ਪੇਪਰਾਂ ਦੇ ਵਿੱਚ ਜਿਹੜੇ ਨਕਸ਼ੇ ਆਉਂਦੇ ਨੇ, ਉਹਨਾਂ ਦੇ ਬਾਰੇ ਗੱਲ ਕਰਾਂਗੇ। ਪੰਜਾਬ ਬੋਰਡ ਦੇ ਪੇਪਰਾਂ ਦੇ ਵਿੱਚ ਦੋ ਤਰ੍ਹਾਂ ਦੇ ਨਕਸ਼ੇ ਆਉਂਦੇ ਨੇ, ਇੱਕ ਇੰਡੀਆ ਦਾ ਨਕਸ਼ਾ ਆਉਂਦਾ ਗਾ ਅਤੇ ਦੂਜਾ ਆਉਂਦਾ ਪੁਰਾਣੇ ਪੰਜਾਬ ਦਾ ਨਕਸ਼ਾ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਭਾਰਤ ਦੇ ਨਕਸ਼ੇ ਦੇ ਬਾਰੇ ਗੱਲ ਕਰਾਂਗੇ। ਤਾਂ ਜਿੰਨੇ ਵੀ ਟੌਪਿਕ ਨੇ ਜਿਹੜੇ ਭਾਰਤ ਦੇ ਨਕਸ਼ੇ ਦੇ ਨਾਲ ਸੰਬੰਧਿਤ ਨੇ ਤੇ ਜਿਹੜੇ ਪੇਪਰ ਦੇ ਵਿੱਚ ਆ ਸਕਦੇ ਨੇ, ਉਹ ਆਪਾਂ ਸਾਰੇ ਕਵਰ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵੀਡੀਓ। ਤਾਂ ਇਸ ਦੇ ਵਿੱਚ ਜਿਹੜੀ ਸਭ ਤੋਂ ਪਹਿਲੀ ਚੀਜ਼ ਆਉਂਦੀ ਹੈ ਕਿ ਦੋ ਹਜ਼ਾਰ ਇੱਕੀ ਦੇ ਜਿਹੜਾ ਜੰਗਲਾਤ ਸਰਵੇਖਣ ਸੀਗਾ, ਉਹਦੇ ਅਕੋਰਡਿੰਗ ਭਾਰਤ ਦੇ ਵਿੱਚ ਕਿਹੜਾ ਰਾਜ ਸੀ ਜਿੱਥੇ ਸਭ ਤੋਂ ਜ਼ਿਆਦਾ ਜੰਗਲ ਨੇ ਤੇ ਕਿਹੜਾ ਰਾਜ ਹੈ ਜਿਹਦੇ ਵਿੱਚ ਸਭ ਤੋਂ ਘੱਟ ਜੰਗਲ ਨੇ। ਤਾਂ ਦੇਖ ਲੈਂਦੇ ਹਾਂ ਜੀ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਭ ਤੋਂ ਵੱਧ ਜੰਗਲਾਂ ਵਾਲਾ ਰਾਜ। ਤਾਂ ਜਿਹੜਾ ਸਭ ਤੋਂ ਵੱਧ ਜੰਗਲਾਂ ਵਾਲਾ ਰਾਜ ਆ, ਉਹ ਹੈਗਾ ਜੀ ਮੱਧ ਪ੍ਰਦੇਸ਼। ਤਾਂ ਜਦੋਂ ਤੁਹਾਨੂੰ ਨਕਸ਼ਾ ਉੱਥੇ ਮਿਲੂਗਾ, ਤੁਹਾਨੂੰ ਇੱਥੇ ਬਿਲਕੁਲ ਖਾਲੀ ਨਕਸ਼ਾ ਉੱਥੇ ਮਿਲੂਗਾ, ਦੇ ਵਿੱਚ ਤੁਸੀਂ ਮੱਧ ਪ੍ਰਦੇਸ਼ ਬਣਾਉਣਾ ਹੋਊਗਾ। ਤਾਂ ਮੱਧ ਪ੍ਰਦੇਸ਼ ਨੂੰ ਤੁਸੀਂ ਪੂਰੀ ਐਕੂਰੇਸੀ ਨਾਲ ਨਹੀਂ ਬਣਾ ਸਕਦੇ ਕਿਉਂਕਿ ਇੱਕ ਰਾਜ ਦਾ ਨਕਸ਼ਾ ਹੈਗਾ, ਪਰ ਉੱਥੇ ਤੁਸੀਂ ਸਿਰਫ ਇੱਕ ਹਾਈਲਾਈਟ ਕਰਕੇ ਦਿਖਾ ਸਕਦੇ ਹੁੰਦੇ ਹੋ ਤੇ ਜਿਹਦੇ ਨਾਲ ਪੇਪਰ ਚੈੱਕ ਕਰਨ ਵਾਲੇ ਨੇ, ਜਿਹੜੇ ਪੇਪਰ ਮਾਰਕਿੰਗ ਵਾਲੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹਾਂ, ਬੱਚੇ ਨੂੰ ਲੋਕੇਸ਼ਨ ਦਾ ਪਤਾ ਗਾ ਕਿ ਜਿਹੜਾ ਮੱਧ ਪ੍ਰਦੇਸ਼ ਆ ਉਹ ਕਿਹੜੀ ਜਗ੍ਹਾ 'ਤੇ ਆ। ਇਸ ਤੋਂ ਬਾਅਦ ਆ ਜਾਂਦਾ ਅਗਲਾ ਜਿਹੜਾ ਹੈਗਾ ਸਭ ਤੋਂ ਘੱਟ ਜੰਗਲਾਂ ਵਾਲਾ ਰਾਜ, ਤਾਂ ਉਹ ਹੈਗਾ ਜੀ ਹਰਿਆਣਾ। ਤੇ ਇਹਦੇ ਵਿੱਚ ਵੀ ਸੇਮ ਹੀ ਆ ਕਿ ਤੁਸੀਂ ਪੂਰਾ ਐਕੂਰੇਟ ਨਕਸ਼ਾ ਨਹੀਂ ਬਣਾਉਣਾ, ਸਿਰਫ ਇੱਕ ਉਹਦੀ ਲੋਕੇਸ਼ਨ ਨੂੰ ਟਰੇਸ ਕਰਕੇ ਦੱਸਣਾ ਹੁੰਦਾ ਕਿ ਆਹ ਜਗ੍ਹਾ 'ਤੇ ਹਰਿਆਣਾ ਗਾ, ਤੇ ਤੁਸੀਂ ਉਨੇ ਕੁ ਏਰੀਏ ਨੂੰ ਕਿਸੇ ਵੀ ਸਿੰਬਲ ਦੇ ਨਾਲ ਦਿਖਾ ਸਕਦੇ ਹੋ। ਜਿਵੇਂ ਇੱਥੇ ਕਲਰ ਦੇ ਵਿੱਚ ਦਿਖਾਇਆ ਹੈਗਾ, ਤੁਸੀਂ ਇਹਦੀ ਥਾਂ 'ਤੇ ਕੋਈ ਨਿਸ਼ਾਨੀ ਵੀ ਬਣਾ ਸਕਦੇ ਹੋ, ਕੋਈ ਸਟਾਰ ਵਾਲਾ ਬਣਾਤਾ ਜਾਂ ਕੁਛ ਹੋਰ ਕਰਤਾ ਜਾਂ ਕੋਈ ਡੋਟ ਲਾਤੇ ਜਾਂ ਕੋਈ ਟੇਢੀਆਂ ਲਾਈਨਸ ਬਣਾਤੀਆਂ, ਉਵੇਂ ਕਰ ਸਕਦੇ ਹੋ। ਇਸ ਤੋਂ ਬਾਅਦ ਆ ਜਾਂਦਾ ਜੀ ਤਾਂ ਸਭ ਤੋਂ ਵੱਧ ਜੰਗਲਾਂ ਵਾਲਾ ਕੇਂਦਰ ਸ਼ਾਸਿਤ ਪ੍ਰਦੇਸ਼। ਤਾਂ ਸਭ ਤੋਂ ਵੱਧ ਜਿਹੜਾ ਜੰਗਲਾਂ ਵਾਲਾ ਯੂਨੀਅਨ ਟੈਰੀਟਰੀ ਆ, ਉਹ ਹੈਗਾ ਜੀ ਲਕਸ਼ਦੀਪ। ਤੇ ਇਸ ਤੋਂ ਬਾਅਦ ਜਿਹੜਾ ਸਭ ਤੋਂ ਘੱਟ ਜੰਗਲਾਂ ਵਾਲਾ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਤਾਂ ਉਹ ਹੈਗਾ ਜੀ ਚੰਡੀਗੜ੍ਹ। ਤਾਂ ਇਹ ਚਾਰ ਹੋ ਗਏ: ਸਭ ਤੋਂ ਵੱਧ ਜੰਗਲਾਂ ਵਾਲਾ ਰਾਜ, ਸਭ ਤੋਂ ਘੱਟ ਜੰਗਲਾਂ ਵਾਲਾ ਰਾਜ, ਸਭ ਤੋਂ ਵੱਧ ਜੰਗਲਾਂ ਵਾਲਾ ਕੇਂਦਰ ਸ਼ਾਸਿਤ ਪ੍ਰਦੇਸ਼ ਤੇ ਸਭ ਤੋਂ ਘੱਟ ਜੰਗਲਾਂ ਵਾਲਾ ਕੇਂਦਰ ਸ਼ਾਸਿਤ ਪ੍ਰਦੇਸ਼। ਇਸ ਤੋਂ ਬਾਅਦ ਚੱਲਦੇ ਜੀ ਆਪਾਂ ਅਗਲੇ ਨਕਸ਼ੇ ਤੇ। ਇਸ ਤੋਂ ਬਾਅਦ ਜਿਹੜਾ ਅਗਲਾ ਨਕਸ਼ਾ ਉਹ ਹੈਗਾ ਮਿੱਟੀਆਂ ਦੇ ਬਾਰੇ ਆ।
ਜਿਹੜੀ ਪਰਬਤੀ ਮਿੱਟੀ ਆ, ਉਹ ਭਾਰਤ ਦੇ ਜਿਹੜੇ ਉੱਪਰਲੇ ਇਲਾਕੇ ਨੇਗੇ, ਜਿਹਦੇ ਵਿੱਚ ਜਿਵੇਂ ਲੇਹ ਆ ਗਿਆ, ਜੰਮੂ ਕਸ਼ਮੀਰ ਆ ਗਿਆ, ਹਿਮਾਚਲ ਪ੍ਰਦੇਸ਼ ਆ ਗਿਆ, ਉੱਤਰਾਖੰਡ ਆ ਗਿਆ, ਉੱਤਰ ਪ੍ਰਦੇਸ਼ ਦਾ ਉੱਪਰਲਾ ਇਲਾਕਾ ਆ ਗਿਆ ਨੌਰਥ ਵਾਲਾ, ਅਤੇ ਉਸ ਤੋਂ ਬਾਅਦ ਬਿਹਾਰ ਦਾ ਉੱਪਰਲਾ ਇਲਾਕਾ ਆ ਗਿਆ, ਜਿਹੜਾ ਨੌਰਥ ਵਾਲਾ ਇਲਾਕਾ ਉਹ ਆ ਗਿਆ, ਸਿੱਕਿਮ ਆ ਗਿਆ, ਅਤੇ ਇਸ ਤੋਂ ਬਾਅਦ ਅਰੁਣਾਚਲ ਪ੍ਰਦੇਸ਼ ਤਾਂ ਸਾਰੇ ਹੀ ਹੈਗਾ, ਅਤੇ ਇਸ ਤੋਂ ਬਾਅਦ ਮੇਘਾਲਿਆ ਆ ਗਿਆ, ਅਸਾਮ ਦਾ ਕੁਛ ਕੁ ਇਲਾਕਾ ਆ ਗਿਆ, ਇਕੱਲਾ ਬ੍ਰਹਮਪੁੱਤਰਾ ਨਦੀ ਦਾ ਜਿਹੜਾ ਪਲੇਨਸ ਨੇ ਉਹਨਾਂ ਨੂੰ ਛੱਡ ਕੇ ਬਾਕੀ ਸਾਰਾ ਆ ਗਿਆ। ਇਸ ਤੋਂ ਬਾਅਦ ਨਾਗਾਲੈਂਡ, ਮਣੀਪੁਰ, ਮਿਜ਼ੋਰਮ ਅਤੇ ਤ੍ਰਿਪੁਰਾ, ਇਹ ਸਾਰੇ ਕੀ ਨੇ? ਪਹਾੜੀ ਇਲਾਕੇ ਨੇਗੇ। ਹੁਣ ਪਰਬਤਾਂ ਤੋਂ ਬਾਅਦ ਆ ਗਿਆ ਜੀ ਮੈਦਾਨ। ਮੈਦਾਨ ਕੀ ਹੁੰਦੇ ਨੇ ਕਿ ਜਿਹੜੇ ਪਰਬਤਾਂ ਤੋਂ ਨਦੀਆਂ ਨਿਕਲਦੀਆਂ ਨੇ, ਉਹ ਜਦੋਂ ਮਿੱਟੀ ਖੋਰ ਕੇ ਲਿਆਉਂਦੀਆਂ ਨਾ, ਤਾਂ ਇਹਨਾਂ ਮੈਦਾਨਾਂ ਦਾ ਨਿਰਮਾਣ ਕਰਦੀਆਂ ਨੇ।
ਤਾਂ ਹੁਣ ਜਿਹੜੇ ਇਹ ਮੈਦਾਨ ਨੇ, ਇਹ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਆਪਾਂ ਨਕਸ਼ੇ ਦੇ ਵਿੱਚ ਉਹਨਾਂ ਨੂੰ ਗ੍ਰੀਨ ਕਰਕੇ ਹਾਈਲਾਈਟ ਕਰਤਾ। ਇਹ ਪੰਜਾਬ ਤੋਂ ਸ਼ੁਰੂ ਹੋ ਜਾਂਦੇ ਆ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ ਅਤੇ ਫਿਰ ਇੱਧਰੋਂ ਅਸਾਮ ਵਾਲੀ ਸਾਈਡ 'ਤੇ ਚਲੇ ਜਾਂਦੇ ਨੇ। ਅਤੇ ਇਸ ਤੋਂ ਬਾਅਦ ਕੁਛ ਕੁਛ ਕੁ ਇਲਾਕਾ ਰਾਜਸਥਾਨ ਦਾ, ਜਿਵੇਂ ਜਿਹੜਾ ਅਰਾਵਲੀ ਪਰਬਤ ਦੇ ਪੂਰਬ ਦੇ ਵਿੱਚ ਰਹਿ ਜਾਂਦਾ ਗਾ, ਉਹ ਵਾਲਾ ਇਲਾਕਾ ਗਾ। ਅਤੇ ਇਸ ਤੋਂ ਇਲਾਵਾ ਗੁਜਰਾਤ ਦਾ ਕੁਛ ਕੁ ਹਿੱਸਾ ਗਾ, ਮੱਧ ਪ੍ਰਦੇਸ਼ ਦਾ ਵੀ ਕੁਝ ਕੁ ਹਿੱਸਾ ਹੈਗਾ ਗਾ, ਮਹਾਰਾਸ਼ਟਰ ਦਾ ਕੁਛ ਕੁ ਇਲਾਕਾ ਹੈਗਾ ਗਾ। ਅਤੇ ਇਹ ਤੋਂ ਬਾਅਦ ਜਿਹੜੇ ਪੱਛਮੀ ਘਾਟਾਂ ਅਤੇ ਜਿਹੜੇ ਅਰਬ ਸਾਗਰ ਦੇ ਵਿਚਾਲੇ ਜਿਹੜੇ ਮੈਦਾਨ ਆ ਜਾਂਦੇ, ਇਹਨਾਂ ਨੂੰ ਪੱਛਮੀ ਮੈਦਾਨ ਕਿਹਾ ਜਾਂਦਾ। ਅਤੇ ਜਿਹੜੇ ਪੂਰਬ ਦੇ ਵਿੱਚ ਜਿਹੜੇ ਮੈਦਾਨ ਨੇ ਕਿ ਜਿਹੜੇ ਬੰਗਾਲ ਦੀ ਖਾੜੀ ਦੇ ਨਾਲ ਲੱਗਦੇ ਨੇ, ਇਹ ਲਗਭਗ ਸਾਰੇ ਹੀ ਨਦੀਆਂ ਦੁਆਰਾ ਲਿਆਂਦੀ ਗਈ ਮਿੱਟੀ ਦੁਆਰਾ ਬਣਾਏ ਜਾਂਦੇ ਨੇ। ਇਸ ਤੋਂ ਬਾਅਦ ਆ ਗਿਆ ਕਾਲੀ ਮਿੱਟੀ ਦੇ ਮੈਦਾਨ। ਇਹ ਜਿਹੜੀ ਕਾਲੀ ਮਿੱਟੀ ਹੁੰਦੀ ਆ, ਇਹਦਾ ਜਿਹੜਾ ਨਿਰਮਾਣ ਆ ਉਹ ਜਵਾਲਾਮੁਖੀਆਂ ਦੇ ਫਟਣ ਤੋਂ ਬਾਅਦ ਜਿਹੜਾ ਉਹ ਲਾਵਾ ਸੀਗਾ, ਉਹ ਲਾਵੇ ਤੋਂ ਜਿਹੜੀ ਮਤਲਬ ਠੰਡਾ ਹੋ ਕੇ ਜਿਹੜੀ ਮਿੱਟੀ ਬਣਦੀ ਆ, ਤਾਂ ਉਹਨੂੰ ਕਾਲੀ ਮਿੱਟੀ ਬੋਲਿਆ ਜਾਂਦਾ। ਤਾਂ ਇਹ ਕਾਲੀ ਮਿੱਟੀ ਦੇ ਮੈਦਾਨ ਨੇ ਜਿਹੜੇ ਜ਼ਿਆਦਾਤਰ ਪੱਛਮੀ ਇਲਾਕਿਆਂ ਦੇ ਵਿੱਚ ਨੇ, ਜਿਹਦੇ ਵਿੱਚ ਗੁਜਰਾਤ ਆ, ਮਹਾਰਾਸ਼ਟਰ ਅਤੇ ਕੁਛ ਕੁ ਇਲਾਕਾ ਮੱਧ ਪ੍ਰਦੇਸ਼ ਦਾ ਗਾ। ਤਾਂ ਹੁਣ ਇਹ ਤੁਸੀਂ ਜਿਵੇਂ ਕਿ ਇੱਥੇ ਨਕਸ਼ੇ ਦੇ ਉੱਤੇ ਦੇਖ ਸਕਦੇ ਹੋ, ਤਾਂ ਇਹ ਰਾਜ ਨੇ ਜਿਹੜੇ ਕਾਲੀ ਮਿੱਟੀ ਦੇ ਆ ਜਾਂਦੇ ਆ। ਇਹਦੇ ਵਿੱਚ ਕਰਨਾਟਕਾ ਵੀ ਹੈਗਾ ਅਤੇ ਕੁਛ ਕੁ ਇਲਾਕਾ ਤੇਲੰਗਾਨਾ ਦਾ ਵੀ ਹੈ ਅਤੇ ਕੁਛ ਕੁ ਛੱਤੀਸਗੜ੍ਹ ਦਾ ਇਲਾਕਾ ਵੀ। ਇਸ ਤੋਂ ਬਾਅਦ ਆ ਗਿਆ ਲਾਲ ਮਿੱਟੀ। ਜਿਹੜੀ ਲਾਲ ਮਿੱਟੀ ਆ, ਲੋਹੇ ਦੇ ਅੰਸ਼ ਜਿਹੜੇ ਜ਼ਿਆਦਾ ਹੋਣ ਕਰਕੇ ਇਹਦਾ ਰੰਗ ਲਾਲ ਹੁੰਦਾ ਗਾ। ਤਾਂ ਇਹਦੇ ਵਿੱਚ ਜਿਹੜਾ ਇਹਦਾ ਇਲਾਕਾ ਗਾ, ਇਹ ਕੁਛ ਕੁ ਪੱਛਮੀ ਬੰਗਾਲ ਦੇ ਵਿੱਚ ਆ ਜਾਂਦਾ ਅਤੇ ਜ਼ਿਆਦਾਤਰ ਜਿਹੜਾ ਇਹਦਾ ਇਹ ਹਿੱਸਾ ਗਾ ਉਹ ਦੱਖਣੀ ਭਾਰਤ ਦੇ ਵਿੱਚ ਪਾਇਆ ਜਾਂਦਾ, ਜਿਹਦੇ ਵਿੱਚ ਉੜੀਸਾ, ਆਂਧਰਾ ਪ੍ਰਦੇਸ਼, ਤੇਲੰਗਾਨਾ, ਤਾਮਿਲਨਾਡੂ ਅਤੇ ਕੁਛ ਕੁ ਭਾਗ ਕਰਨਾਟਕਾ ਦਾ ਗਾ, ਇਹ ਆਉਂਦੇ ਨੇ। ਇਸ ਤੋਂ ਬਾਅਦ ਆ ਗਿਆ ਲੈਟਰਾਈਟ। ਲੈਟਰਾਈਟ ਮਿੱਟੀ ਹੈ ਜਿਹੜੀ, ਇਹਨੂੰ ਲੈਟਰਾਈਟ ਤਾਂ ਕਿਹਾ ਜਾਂਦਾ ਕਿਉਂਕਿ ਇਹ ਇੱਟ ਵਰਗੀ ਹੁੰਦੀ ਹੈ। ਤਾਂ ਇਸ ਦਾ ਜਿਹੜਾ ਜ਼ਿਆਦਾਤਰ ਹਿੱਸਾ ਗਾ ਉਹ ਭਾਰਤ ਦੇ ਉੱਤੇ ਉੱਤਰੀ ਮੈਦਾਨਾਂ ਦੇ ਨਾਲ ਲੱਗਦਾ ਗਾ। ਤਾਂ ਇਸ ਦੇ ਵਿੱਚ ਜਿਹੜੇ ਨੇਗੇ ਕੁਛ ਕੁ ਹਿੱਸਾ ਰਾਜਸਥਾਨ ਦਾ ਉਹ ਆ ਜਾਂਦਾ ਗਾ ਅਤੇ ਇਹਦੇ ਵਿੱਚ ਮੱਧ ਪ੍ਰਦੇਸ਼, ਝਾਰਖੰਡ, ਛੱਤੀਸਗੜ੍ਹ ਅਤੇ ਕੁਛ ਹਿੱਸਾ ਜਿਹੜਾ ਉਹ ਉੜੀਸਾ। ਇਸ ਤੋਂ ਬਾਅਦ ਆ ਗਿਆ ਰੇਗਿਸਤਾਨ ਜਾਂ ਮਾਰੂਥਲ ਕਹਿ ਦਿੰਦੇ ਆਪਾਂ ਇਹਨੂੰ। ਤਾਂ ਭਾਰਤ ਦੇ ਜਿਹੜੇ ਮਾਰੂਥਲੀ ਮੈਦਾਨ ਨੇ, ਇਹ ਸਿਰਫ ਰਾਜਸਥਾਨ ਦੇ ਵਿੱਚ ਹੀ ਹੈ ਅਤੇ ਜਿਹੜਾ ਇਹ ਮਾਰੂਥਲ ਹੈ ਇਹਦਾ ਨਾਮ ਥਾਰ ਮਾਰੂਥਲ ਆ। ਤਾਂ ਹੁਣ ਇਹ ਮਿੱਟੀਆਂ ਦੇ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਆਏ ਨੇ।
ਇਸ ਤੋਂ ਬਾਅਦ ਆ ਗਿਆ ਜੀ ਅਗਲਾ ਨਕਸ਼ਾ। ਸਕਦੇ ਕਿ ਇਹ ਭਾਰਤ ਦੇ ਨਕਸ਼ੇ ਦੇ ਵਿੱਚ ਭਰਨੇ ਹੈਗੇ, ਜਿਵੇਂ ਬੱਦਲ ਫਟਣ ਅਤੇ ਭੂਮੀ ਖਿਸਕਣ ਵਾਲਾ ਖੇਤਰ। ਹੁਣ ਬੱਦਲ ਤੁਹਾਨੂੰ ਪਤਾ ਹੀ ਹੈਗਾ ਵੀ ਕਿੱਥੇ ਜ਼ਿਆਦਾ ਫਟਦੇ ਨੇ, ਉਹ ਫਟਦੇ ਨੇ ਜੀ ਪਹਾੜੀ ਖੇਤਰਾਂ ਦੇ ਵਿੱਚ। ਅਤੇ ਭੂਮੀ ਵੀ ਜਿਹੜੀ ਜ਼ਿਆਦਾ ਖਿਸਕਦੀ ਆ ਉਹ ਕਿੱਥੇ ਖਿਸਕਦੀ ਆ? ਪਹਾੜੀ ਖੇਤਰਾਂ ਦੇ। ਤਾਂ ਜਿੰਨਾ ਭਾਰਤ ਦਾ ਪਹਾੜੀ ਖੇਤਰ ਆ ਉਹ ਸਾਰੇ ਦਾ ਸਾਰਾ ਤੁਸੀਂ ਇਸ ਦੇ ਵਿੱਚ ਕਵਰ ਕਰ ਦੇਣਾ। ਜਿਵੇਂ ਹੁਣ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆ ਪਿੰਕ ਕਲਰ ਦੇ ਵਿੱਚ ਕਵਰ ਕਰਕੇ ਅਤੇ ਉਹਦੇ ਵਿੱਚ ਸਟਾਰ ਲਾਏ ਹੋਏ ਨੇਗੇ। ਉੱਥੇ ਤੁਸੀਂ ਕਲਰ ਨਹੀਂ ਕਰਨੇ ਕਿਉਂਕਿ ਪੈਨਸਲ ਦੇ ਨਾਲ ਹੀ ਕਰਨਾ, ਤਾਂ ਤੁਸੀਂ ਏਰੀਏ ਨੂੰ ਹਾਈਲਾਈਟ ਕਰਕੇ ਅਤੇ ਉਹਦੇ ਵਿੱਚ ਕੀ ਸਟਾਰ ਲਾ ਸਕਦੇ ਹੋ ਜਾਂ ਕੋਈ ਵੀ ਨਿਸ਼ਾਨੀ ਲਾ ਸਕਦੇ। ਤਾਂ ਜੇਕਰ ਹੁਣ ਇਹਦੇ ਵਿੱਚ ਏਰੀਆ ਵਾਈਜ਼ ਗੱਲ ਕਰੀਏ ਤਾਂ ਜੰਮੂ ਕਸ਼ਮੀਰ ਆ ਜਾਊਗਾ, ਹਿਮਾਚਲ ਪ੍ਰਦੇਸ਼ ਆ ਜੂ, ਉੱਤਰਾਖੰਡ ਆ ਜੂ, ਸਿੱਕਿਮ ਆ ਜੂ, ਅਤੇ ਇੱਧਰੋਂ ਆਹ ਸੱਤੇ ਦੇ ਸੱਤੇ ਜਿਹਨੂੰ ਸੈਵਨ ਸਿਸਟਰ ਕਹਿ ਦਿੰਦੇ ਆ, ਸਾਰੇ ਦੇ ਸਾਰੇ ਰਾਜ ਆ ਜਾਣਗੇ ਕਿਉਂਕਿ ਇਹ ਸਾਰੇ ਦੇ ਸਾਰੇ ਪਹਾੜੀ ਰਾਜ ਨੇ ਕਿ। ਉਸ ਤੋਂ ਬਾਅਦ ਭਾਰਤ ਦੇ ਜਿਹੜੇ ਪੱਛਮੀ ਘਾਟ ਨੇ, ਉਹ ਸਾਰੇ ਦਾ ਸਾਰਾ ਕਿਹੜਾ ਹੈਗਾ? ਬੱਦਲ ਫਟਣ ਤੇ ਭੂਮੀ ਖਿਸਕਣ ਵਾਲਾ ਇਲਾਕਾ। ਤਾਂ ਇਸ ਤੋਂ ਬਾਅਦ ਜਿਹੜਾ ਅਗਲਾ ਇਹਦੇ ਵਿੱਚ ਪੁਆਇੰਟ ਆ ਜਾਂਦਾ, ਉਹ ਆ ਜਾਂਦਾ ਧੁੰਦ ਵਾਲਾ ਖੇਤਰ। ਤਾਂ ਧੁੰਦ ਵਾਲੇ ਖੇਤਰ ਦੇ ਵਿੱਚ ਜ਼ਿਆਦਾਤਰ ਤੁਹਾਨੂੰ ਪਤਾ ਹੀ ਹੈ ਕਿ ਧੁੰਦ ਆ ਜਿਹੜੀ ਉਹ ਉੱਤਰੀ ਮੈਦਾਨਾਂ ਦੇ ਵਿੱਚ ਪੈਂਦੀ ਹੈ, ਕਿਉਂਕਿ ਦੱਖਣੀ ਭਾਰਤ ਦੇ ਵਿੱਚ ਧੁੰਦ ਨਹੀਂ ਪੈਂਦੀ, ਕਿਉਂਕਿ ਉਹ ਜਿਹੜਾ ਕਰਕ ਰੇਖਾ ਤੋਂ ਲੈ ਕੇ ਭੂਮੱਧ ਰੇਖਾ ਵਾਲਾ ਇਲਾਕਾ ਗਾ, ਉੱਥੇ ਸਾਰਾ ਸਾਲ ਮੌਸਮ ਇੱਕੋ ਜਿਹਾ ਹੀ ਰਹਿੰਦਾ। ਤਾਂ ਇਹ ਜਿਹੜੇ ਧੁੰਦ ਤੇ ਠੰਡੀਆਂ ਹਵਾਵਾਂ ਵਾਲੇ ਖੇਤਰ ਨੇਗੇ। ਤਾਂ ਇਸ ਤੋਂ ਬਾਅਦ ਜਿਹੜਾ ਅਗਲਾ ਪੁਆਇੰਟ ਹੈ ਤੀਜਾ, ਉਹ ਵੀ ਨਾਲ ਹੀ ਆ ਜਾਂਦਾ ਇਹਦੇ, ਧੁੰਦ ਦੇ ਨਾਲ ਨਾਲ ਠੰਡੀਆਂ ਹਵਾਵਾਂ ਵਾਲਾ ਖੇਤਰ। ਤਾਂ ਇਹ ਸਾਰੇ ਦਾ ਸਾਰਾ ਉੱਤਰੀ ਭਾਰਤ ਆਊਗਾ। ਹੁਣ ਪਹਾੜੀ ਖੇਤਰ ਨੂੰ ਛੱਡ ਕੇ ਤੁਸੀਂ ਥੱਲੇ ਵਾਲਾ ਜਿੰਨਾ ਇਲਾਕਾ ਗਾ, ਉਹਨੂੰ ਸਾਰੇ ਨੂੰ ਕੀ ਕਰਨਾ? ਹਾਈਲਾਈਟ ਕਰ ਦੇਣਾ। ਇਸ ਤੋਂ ਬਾਅਦ ਅਗਲਾ ਇਲਾਕਾ ਆ ਜਾਂਦਾ ਜਿਹੜਾ ਲੂੰ ਵਾਲਾ ਖੇਤਰ, ਅਤੇ ਇਹਦੇ ਨਾਲ ਹੀ ਅਗਲਾ ਪੰਜਵਾਂ ਪੁਆਇੰਟ ਵੀ ਆ ਜਾਂਦਾ ਕਿ ਗਰਮ ਹਵਾਵਾਂ ਵਾਲਾ ਖੇਤਰ। ਤਾਂ ਇਹਦੇ ਲਈ ਆਪਾਂ ਦੋਨਾਂ ਲਈ ਇੱਕੋ ਹੀ ਖੇਤਰ ਭਰਾਂਗੇ। ਤਾਂ ਇਹ ਹੈ ਜਿਹੜਾ ਇਹਨੂੰ ਆਪਾਂ ਯੈਲੋ ਕਲਰ ਦੇ ਨਾਲ ਦਿਖਾਇਆ ਗਾ। ਤਾਂ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਹੁਣ ਸਕਰੀਨ ਦੇ ਉੱਪਰ, ਤਾਂ ਇਹ ਨਕਸ਼ੇ ਦੇ ਵਿੱਚ ਆਪਾਂ ਸਾਰਾ ਗੁਜਰਾਤ ਦਾ ਇਲਾਕਾ ਭਰ ਦਾਂਗੇ, ਮੱਧ ਪ੍ਰਦੇਸ਼ ਭਰਿਆ ਜਾਊ, ਰਾਜਸਥਾਨ ਦਾ ਇਲਾਕਾ ਕਵਰ ਆ ਜੂ ਹੋ ਜਾਊਗਾ ਇਹਦੇ ਵਿੱਚ, ਅਤੇ ਇਸ ਤੋਂ ਬਾਅਦ ਮਹਾਰਾਸ਼ਟਰ ਦਾ, ਛੱਤੀਸਗੜ੍ਹ ਆ ਜਾਂਦਾ ਅਤੇ ਝਾਰਖੰਡ ਦਾ ਇਲਾਕਾ। ਇਸ ਤੋਂ ਬਾਅਦ ਅਗਲਾ ਆ ਜਾਂਦਾ ਗੜੇਮਾਰੀ ਵਾਲਾ ਖੇਤਰ। ਤਾਂ ਹੁਣ ਜਿਹੜਾ ਗੜੇਮਾਰੀ ਵਾਲਾ ਖੇਤਰ ਹੈ, ਇਹਨੂੰ ਆਪਾਂ ਆਹ ਪਿੰਕ ਕਲਰ ਦੇ ਨਾਲ ਦਿਖਾਇਆ ਗਾ। ਇੱਥੇ ਗੜੇਮਾਰੀ ਹੁੰਦੀ ਹੈ। ਇੱਕ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਗੜੇਮਾਰੀ ਅਤੇ ਵਰਖਾ ਦੇ ਵਿੱਚ ਫਰਕ ਆ। ਜੇਕਰ ਵਰਖਾ ਦਾ ਸਥਾਨ ਪੁੱਛਿਆ ਜਾਂਦਾ ਤਾਂ ਉਹ ਚਿਰਾਪੂੰਜੀ ਦੇ ਕੋਲੇ ਹੈਗਾ ਮਾਨੇਸਰਾਮ, ਉਹ ਮੇਘਾਲਿਆ ਦੇ ਵਿੱਚ ਆ। ਪਰ ਇਹ ਜਿਹੜਾ ਗੜੇਮਾਰੀ ਵਾਲਾ ਖੇਤਰ ਹੈਗਾ, ਇਹ ਪੱਛਮੀ ਬੰਗਾਲ ਅਤੇ ਜਿਹੜਾ ਝਾਰਖੰਡ ਆ ਉਸ ਦੇ ਵਿੱਚ ਆ ਜਾਂਦਾ ਗਾ। ਅਤੇ ਇਹਦੇ ਨਾਲ ਨਾਲ ਇੱਕ ਜਿਹੜਾ ਇਹ ਮਹਾਰਾਸ਼ਟਰ ਦੇ ਵਿੱਚ ਇੱਕ ਇਲਾਕਾ ਆਉਂਦਾ ਗਾ, ਤਾਂ ਉਹ ਆ। ਇਹ ਦੋਨੇ ਇਲਾਕੇ ਤੁਸੀਂ ਦੇਖ ਸਕਦੇ ਹੋ, ਇਹ ਗੜੇਮਾਰੀ ਦੇ ਖੇਤਰ ਨੇ। ਇਸ ਤੋਂ ਬਾਅਦ ਆ ਜਾਂਦਾ ਸੁਨਾਮੀ ਵਾਲਾ ਖੇਤਰ। ਅਤੇ ਜਿਹੜਾ ਸੁਨਾਮੀ ਵਾਲਾ ਖੇਤਰ ਹੈਗਾ, ਇਹ ਤੁਹਾਨੂੰ ਪਤਾ ਹੀ ਹੈ ਸੁਨਾਮੀ ਜ਼ਿਆਦਾਤਰ ਆਉਂਦੀ ਆ ਸਮੁੰਦਰੀ ਕਿਨਾਰਿਆਂ ਦੇ। ਜਦੋਂ ਸਮੁੰਦਰ ਦੇ ਵਿੱਚ ਵੱਡੀਆਂ ਵੱਡੀਆਂ ਲਹਿਰਾਂ ਉੱਠਦੀਆਂ ਤਾਂ ਉਹਨੂੰ ਆਪਾਂ ਸੁਨਾਮੀ ਬੋਲ ਦਿੰਦੇ ਹਾਂ। ਅਤੇ ਜ਼ਿਆਦਾਤਰ ਕਿੱਥੇ ਆਉਣਗੇ, ਇਹ ਤੁਹਾਨੂੰ ਪਤਾ ਹੀ ਆ ਕਿ ਇਹ ਸਮੁੰਦਰੀ ਕਿਨਾਰਿਆਂ ਦੇ ਉੱਤੇ ਆਉਣਗੇ। ਜਿਹੜੇ ਇਲਾਕੇ ਸਮੁੰਦਰ ਦੇ ਕਿਨਾਰਿਆਂ ਦੇ ਨਾਲ ਲੱਗਦੇ ਨੇ, ਉਹਨਾਂ ਖੇਤਰਾਂ ਦੇ ਵਿੱਚ ਆਉਣਗੇ। ਤਾਂ ਇੱਧਰੋਂ ਜਿੰਨੇ ਦਾ ਜਿੰਨਾ ਇਲਾਕਾ ਜਿਹੜਾ ਅਰਬ ਸਾਗਰ ਦੇ ਨਾਲ ਲੱਗਦਾ, ਉਹ ਸਾਰੇ ਦਾ ਸਾਰਾ ਇਸ ਸੁਨਾਮੀ ਦੀ ਮਾਰ ਦੇ ਵਿੱਚ ਹੈ। ਅਤੇ ਜਿਹਦੇ ਵਿੱਚ ਆਪਣੇ ਭਾਰਤ ਦੇ ਅਰਬ ਸਾਗਰ ਦੇ ਵਿੱਚ ਜਿਹੜੇ ਟਾਪੂ ਨੇਗੇ, ਜਿਨ੍ਹਾਂ ਨੂੰ ਲਕਸ਼ਦੀਪ ਕਿਹਾ ਜਾਂਦਾ, ਤਾਂ ਉਹ ਸਾਰੇ ਦੇ ਸਾਰੇ ਇਸ ਦੇ ਵਿੱਚ ਆਉਂਦੇ ਨੇ। ਅਤੇ ਇੱਧਰੋਂ ਜੇਕਰ ਪੂਰਬੀ ਸਾਈਡ ਤੋਂ ਦੇਖੀਏ ਤਾਂ ਜਿੰਨੇ ਇਲਾਕੇ ਨੇ ਜਿਹੜੇ ਬੰਗਾਲ ਦੀ ਖਾੜੀ ਦੇ ਨਾਲ ਲੱਗਦੇ ਨੇ, ਤਾਂ ਉਹ ਸਾਰੇ ਇਲਾਕੇ ਨੇ ਜਿਹੜੇ, ਤਾਂ ਉਹ ਵੀ ਸਾਰਾ ਸੁਨਾਮੀ ਦਾ ਪ੍ਰਭਾਵਿਤ ਖੇਤਰ ਹੈਗਾ। ਭਾਰਤ ਦੇ ਜਿਹੜੇ ਟਾਪੂ ਰਹਿ ਜਾਂਦੇ ਨੇ, ਜਿਨ੍ਹਾਂ ਨੂੰ ਅੰਡੇਮਾਨ ਨਿਕੋਬਾਰ ਕਿਹਾ ਜਾਂਦਾ, ਤਾਂ ਉਹ ਵੀ ਸਾਰੇ ਦੇ ਸਾਰੇ ਸੁਨਾਮੀ ਵਾਲੇ ਖੇਤਰ ਨੇਗੇ। ਤਾਂ ਇਸ ਤੋਂ ਬਾਅਦ ਅਗਲੇ ਦੇ ਵਿੱਚ ਆ ਜਾਂਦਾ ਜੈਵ ਵਿਭਿੰਨਤਾ ਜ਼ੋਨ। ਤਾਂ ਇਹਦੇ ਵਿੱਚ ਜਿਵੇਂ ਸਭ ਤੋਂ ਪਹਿਲਾਂ ਆ ਜਾਂਦਾ ਟਰਾਂਸ ਹਿਮਾਲਿਆ ਦਾ ਖੇਤਰ ਆ, ਇਹ ਜਿਹੜਾ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਬਿਲਕੁਲ ਉੱਪਰ ਵਾਲੇ ਖੇਤਰ ਨੇਗੇ। ਉਸ ਤੋਂ ਬਾਅਦ ਤੇ ਆ ਜਾਂਦਾ ਹਿਮਾਲਿਆ ਵਾਲਾ ਖੇਤਰ। ਤਾਂ ਇਹ ਤੁਸੀਂ ਦੇਖ ਸਕਦੇ ਹੋ ਨਕਸ਼ੇ ਦੇ ਉੱਪਰ ਜਿਵੇਂ ਤੁਹਾਡੇ ਸਾਹਮਣੇ ਹੈ, ਇਹ ਸਾਰੇ ਦਾ ਸਾਰਾ ਹਿਮਾਲਿਆ ਵਾਲਾ ਖੇਤਰ ਆ। ਇਸ ਤੋਂ ਬਾਅਦ ਗੰਗਾ ਜਮਨਾ ਦੇ ਮੈਦਾਨ ਆ। ਤਾਂ ਇਹ ਜਿਹੜੀ ਗੰਗਾ ਜਮਨਾ ਦੇ ਮੈਦਾਨ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਪਰ, ਇਹ ਭਰਨੇ ਨੇਗੇ। ਇਸ ਤੋਂ ਬਾਅਦ ਮਾਰੂਥਲ ਖੇਤਰ ਆ ਗਿਆ, ਮਾਰੂਥਲ ਖੇਤਰ ਇਸ ਇਲਾਕੇ ਦੇ ਵਿੱਚ ਆ ਜਾਂਦਾ। ਇਸ ਤੋਂ ਬਾਅਦ ਅਰਧ ਖੁਸ਼ਕ ਖੇਤਰ, ਉਹ ਇਹ ਵਾਲਾ ਆ ਜਾਂਦਾ ਗਾ। ਅਤੇ ਇਸ ਤੋਂ ਬਾਅਦ ਆ ਜਾਂਦੇ ਨੇ ਦੱਖਣੀ ਪ੍ਰਾਇਦੀਪੀ ਪਠਾਰ, ਇਹ ਤੁਸੀਂ ਇੱਥੇ ਦਿਖਾਉਣੇ ਨੇ ਨਕਸ਼ੇ ਦੇ ਵਿੱਚ। ਅਤੇ ਇਸ ਤੋਂ ਬਾਅਦ ਆ ਗਿਆ ਜਿਹੜਾ ਪੱਛਮੀ ਘਾਟ। ਪੱਛਮੀ ਘਾਟ ਉਹੀ ਪਹਿਲਾਂ ਵੀ ਜਿਹਦੀ ਗੱਲ ਕਰਕੇ ਹਟੇ ਆਪਾਂ ਪਿਛਲੇ ਨਕਸ਼ੇ ਦੇ ਵਿੱਚ। ਅਤੇ ਇਸ ਤੋਂ ਬਾਅਦ ਅਸੀਂ ਪੂਰਬੀ ਘਾਟ ਨੇਗੇ, ਇਹ ਵੀ ਪੂਰਬ ਵਾਲੀ ਸਾਈਡ ਨੇ, ਬੰਗਾਲ ਦੀ ਖਾੜੀ ਦੇ ਨਾਲ ਲੱਗਦੇ ਨੇ। ਹੁਣ ਇਸ ਤੋਂ ਬਾਅਦ ਆ ਗਿਆ ਭਾਰਤ ਦੇ ਨਕਸ਼ੇ ਦੇ ਵਿੱਚ ਰਾਮਸਰ ਸੰਮੇਲਨ। ਹੁਣ ਜੇਕਰ ਕਿਸੇ ਵਿਦਿਆਰਥੀ ਨੂੰ ਰਾਮਸਰ ਬਾਰੇ ਨਹੀਂ ਪਤਾ ਤਾਂ ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਦੱਸਦਾ ਕਿ ਜਿਹੜੇ ਇਹ ਰਾਮਸਰ ਸੰਮੇਲਨ ਦੇ ਆਪਾਂ ਜਗ੍ਹਾਵਾਂ ਭਰਨੀਆਂ ਹੁੰਦੀਆਂ ਨੇ, ਇਹ ਉਹ ਜਗ੍ਹਾਵਾਂ ਭਰਨੀਆਂ ਹੁੰਦੀਆਂ ਜਿਹੜੇ ਭਾਰਤ ਦੇ ਵਿੱਚ ਵੈਟਲੈਂਡ ਨੇ। ਵੈਟਲੈਂਡ ਭਾਵ ਜਲਗਾਹਾਂ ਕਹਿ ਦਿੰਦੇ ਆਪਾਂ ਜਿਨ੍ਹਾਂ ਨੂੰ। ਤਾਂ ਇਸ 'ਤੇ ਜਦੋਂ ਆਪਾਂ ਸਥਾਨ ਭਰਦੇ ਹਾਂ, ਹੁਣ ਜੇਕਰ ਇਹ ਤੁਹਾਨੂੰ ਸਿੱਧੇ ਹੀ ਕਹਿ ਤਾ ਕਿ ਪੇਪਰ ਦੇ ਵਿੱਚ ਕਿ ਰਾਮਸਰ ਸੰਮੇਲਨ ਦੇ ਸਥਾਨ ਭਰੋ, ਤਾਂ ਤੁਸੀਂ ਪੰਜਾਬ ਦੇ ਵਿੱਚ ਹੀ ਪੰਜ ਛੇ ਸਥਾਨ ਭਰ ਸਕਦੇ ਹੋ, ਕਿਉਂਕਿ ਪੰਜਾਬ ਦੇ ਵਿੱਚ ਜਿਵੇਂ ਕੇਸ਼ੋਪੁਰ ਮਿਆਨੀ ਆ, ਕਾਂਜਲੀ ਆ, ਹਰੀਕੇ ਪੱਤਣਾ, ਨੰਗਲ ਆ, ਰੋਪੜ ਆ, ਇਹ ਸਾਰੇ ਸਥਾਨ ਜਿਹੜੇ ਪੰਜਾਬ ਦੇ ਵਿੱਚ ਹੀ ਨੇਗੇ। ਪਰ ਕਈ ਵਾਰੀ ਪੁੱਛ ਲਿਆ ਜਾਂਦਾ ਕਿ ਆਹ ਸਥਾਨ ਆ ਜਿਹੜਾ ਰਾਮਸਰ ਸੰਮੇਲਨ ਦਾ, ਉਹ ਭਰੋ, ਤਾਂ ਫਿਰ ਉੱਥੇ ਤੁਹਾਨੂੰ ਇਹ ਦੇਖਣਾ ਪਊਗਾ। ਮੈਂ ਹੁਣ ਤੁਹਾਨੂੰ ਇੱਥੇ ਨਕਸ਼ਾ ਦਿਖਾ ਰਿਹਾ ਹੈਗਾ, ਇਹਦੇ ਵਿੱਚ ਜਿੰਨੇ ਵੀ ਭਾਰਤ ਦੇ ਵਿੱਚ ਜਿਹੜੇ ਵੀ ਰਾਮਸਰ ਸੰਮੇਲਨ ਦੇ ਸਥਾਨ ਨੇਗੇ, ਉਹ ਸਾਰੇ ਦੇ ਸਾਰੇ ਹਾਈਲਾਈਟ ਕਰੇ ਗਏ ਨੇ। ਇਹ ਭਾਰਤ ਦੀਆਂ ਜਲਗਾਹਾਂ ਨੇ ਜਾਂ ਭਾਰਤ ਦੇ ਵੈਟਲੈਂਡ ਨੇ। ਹੁਣ ਇਹਨਾਂ ਨੂੰ ਭਰਨ ਦੀ ਇੱਕ ਨਿਸ਼ਾਨੀ ਹੁੰਦੀ ਹੈ ਕਿ ਜ਼ਿਆਦਾਤਰ ਨਦੀਆਂ ਦੇ ਕਿਨਾਰੇ ਹੀ ਹੁੰਦੇ ਨੇ। ਇਨ ਬਸ ਤੁਸੀਂ ਜੇਕਰ ਤੁਹਾਨੂੰ ਨਦੀਆਂ ਦੀ ਲੋਕੇਸ਼ਨ ਜ਼ਿਆਦਾ ਤਾਂ ਤੁਸੀਂ ਇਹਨਾਂ ਨੂੰ ਆਰਾਮ ਦੇ ਨਾਲ ਭਰ ਸਕਦੇ ਹੋ ਅਤੇ ਤੁਸੀਂ ਜਗ੍ਹਾ ਦੇ ਨਾਮ ਯਾਦ ਰੱਖੋ। ਤਾਂ ਇਹਦੇ ਵਿੱਚ ਜਿਹੜੇ ਮਹੱਤਵਪੂਰਨ ਨੇ ਉਹ ਇੱਕ ਵਾਰੀ ਆਪਾਂ ਕਰ ਲੈਂਦੇ ਹਾਂ। ਜਿਵੇਂ ਚੰਦਰਤਾਲ ਆ, ਹਿਮਾਚਲ ਪ੍ਰਦੇਸ਼ ਦੇ ਵਿੱਚ ਆ, ਉਹ ਆ ਜਗ੍ਹਾ 'ਤੇ ਹੈਗਾ। ਇਸ ਤੋਂ ਬਾਅਦ ਬੂਲਰ ਹੈਗਾ ਜੰਮੂ ਕਸ਼ਮੀਰ, ਉਹ ਆ ਜਗ੍ਹਾ 'ਤੇ ਆ। ਹਰੀਕੇ ਆ, ਇਹ ਪੰਜਾਬ ਦੇ ਵਿੱਚ, ਇਹਨੂੰ ਹਰੀਕੇ ਪੱਤਣ ਵੀ ਕਹਿ ਦਿੰਦੇ ਆਪਾਂ। ਇਸ ਤੋਂ ਬਾਅਦ ਲੋਨਾਰ ਆ, ਇਹ ਮਹਾਰਾਸ਼ਟਰ ਦੇ ਵਿੱਚ ਹੈਗਾ। ਅਤੇ ਇਸ ਤੋਂ ਬਾਅਦ ਅਸ਼ਟਾਈਮੁਡੀ, ਇਹ ਕੇਰਲਾ ਦੇ ਵਿੱਚ ਆ। ਅਤੇ ਇਸ ਤੋਂ ਬਾਅਦ ਭੋਜ, ਇਹ ਮੱਧ ਪ੍ਰਦੇਸ਼ ਦੇ ਵਿੱਚ ਆ। ਅਤੇ ਇਸ ਤੋਂ ਬਾਅਦ ਸੁੰਦਰਬਨ ਆ, ਇਹ ਪੱਛਮੀ ਬੰਗਾਲ ਦੇ ਵਿੱਚ ਆ।